ਗੁਰਾਂ ਦੇ ਪਿੰਡ ਮਾਲ ਵਿਖੇ ಗ್ರಾಮ ਪੰਚਾਇਤ ਵੱਲੋਂ ਪਿੰਡ ਦੇ ਛੱਪੜ ਦੀ ਸਫਾਈ ਕਰਵਾਈ ਜਾ ਰਹੀ ਹੈ ਜਿਸ ਨੂੰ ਲੈ ਕੇ ਕੁਝ ਮੁਸ਼ਕਲਾਂ ਵੀ ਪੰਚਾਇਤ ਨੂੰ ਆ ਰਹੀਆਂ ਹਨ ਇਸ ਸਬੰਧੀ ਪਿੰਡ ਦੇ ਸਰਪੰਚ ਬਲਵਿੰਦਰ ਕੌਰ ਨੇ ਦੱਸਿਆ ਕਿ ਕਈ ਸਾਲਾਂ ਤੋਂ ਬਾਅਦ ਇਸ ਛੱਪੜ ਦੀ ਸਫਾਈ ਦਾ ਕੰਮ ਕੀਤਾ ਜਾ ਰਿਹਾ ਜੋ ਸਰਕਾਰੀ ਗ੍ਰਾਂਟ ਐਨ ਆਰ ਆਈ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ ਉਨ੍ਹਾਂ ਕਿਹਾ ਕਿ ਛੱਪੜ ਦੀ ਪੰਚਾਇਤੀ ਜ਼ਮੀਨ ਉੱਪਰ ਨਾਜਾਇਜ਼ ਕਬਜ਼ੇ ਹੋਏ ਹਨ ਜਿਨ੍ਹਾਂ ਨੂੰ ਪਿੰਡ ਵਾਸੀ ਖੁਦ ਹੀ ਖਾਲੀ ਕਰ ਦੇਣ ਉਹਨਾਂ ਕਿਹਾ ਕਿਸ ਦੀ ਇੱਕ ਸ਼ਿਕਾਇਤ ਡੀਡੀਪੀਓ ਅਤੇ ਬੀਡੀਪੀਓ ਨੂੰ ਵੀ ਸਮੁਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਕੀਤੀ ਗਈ ਹੈ ਉਹਨਾਂ ਅੱਗੇ ਹੋਰ ਕੀ ਦੱਸਿਆ ਆਓ ਦੇਖੋ ਗੁਰਾਇਆਂ ਤੋਂ ਹਰੀਸ਼ ਕੜਵਲ ਦੀ ਰਿਪੋਰਟ ਹਾਂਜੀ ਮੈਂ ਬਲਵਿੰਦਰ ਕੌਰ ਸਰਪੰਚ ਮਹਲ ਮਤਲਬ ਇੱਥੇ ਇੰਨਾ ਗੰਦ ਸੀਗਾ ਛੱਪੜ ਦੇ ਵਿੱਚ ਬਹੁਤ ਜ਼ਿਆਦਾ ਗੰਦ ਸੀਗਾ ਤੇ ਹੁਣ ਸਾਡੀ ਨਵੀਂ ਪੰਚਾਇਤ ਬਣੀ ਆ ਅਸੀਂ ਪਹਿਲਾਂ ਮਤਲਬ ਪਹਿਲੇ ਆਧਾਰ ਤੇ ਛੱਪੜ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਆ ਪਰ ਇਹਦੇ ਵਿੱਚ ਮਤਲਬ ਸਾਨੂੰ ਕਈ ੜਿੱਕੇ ਆ ਰਹੇ ਆ ਕਈ ਮਤਲਬ ਦੇਖ ਰਹੇ ਆ ਹੁਣ ਤੁਸੀਂ ਦੇਖ ਹੀ ਲਿਆ ਹੋਣਾ ਕਿੰਨਿਆਂ ਨੇ ਕਬਜ਼ੇ ਕੀਤੇ ਹੋਏ ਆ ਤੇ ਹੁਣ ਮਤਲਬ ਜੇ ਪਹਿਲਾਂ ਦੀ ਕਿਤੇ ਚੱਲੋ ਠੀਕ ਆ ਹੁਣ ਅੱਜ ਤਾਜ਼ਾ ਹੀ ਇਹ ਕਬਜ਼ਾ ਮਤਲਬ ਕਰਨ ਲੱਗ ਪਏ ਗਟਰ ਬਣਾਉਣ ਲੱਗ ਪਏ ਇਹਨਾਂ ਨੂੰ ਅਸੀਂ ਪਹਿਲਾਂ ਬੜੇ ਬੇਨਤੀ ਕਰਕੇ ਕਹਿ ਕੇ ਆਏ ਆ ਸੁੱਲਾ ਸਫਾਈ ਨਾ ਕਹਿ ਕੇ ਆਏ ਵੀ ਤੁਸੀਂ ਹਟਾ ਲਓ ਵੀ ਇੱਥੇ ਅਸੀਂ ਮਤਲਬ ਆਸੇ ਪਾਸੇ ਇਹਦੇ ਬਣ ਜਾਣੀਆਂ ਗਲੀ ਦੀ ਮੰਗੂ ਬਣ ਜਾਣੀ ਨੰਗਰ ਨੂੰ ਰਾਹ ਬਣ ਜਾਣਾ ਪਰ ਇਹਨਾਂ ਨੇ 12 ਫੁੱਟ ਦਾ ਰਾਹ ਬਣ ਜਾਣਾ ਤੇ ਫਿਰ ਅਸੀਂ ਰਿਪੋਰਟ ਵੀ ਕੀਤੀ ਇਹਨਾਂ ਨੇ ਨਹੀਂ ਕੋਈ ਵੀ ਸਾਡੀ ਸੁਣੀ ਨਹੀਂ ਗੱਲ ਤੇ ਹਾਰ ਕੇ ਸਾਨੂੰ ਫਿਰ ਕਦਮ ਚੱਕਣੇ ਪਿਆ ਅਸੀਂ ਜਿੰਨੇ ਵੀ ਦਰਖਤ ਸੀ ਜੋ ਵੀ ਰਾਹ ਸੀ ਇਹਨੂੰ ਪੱਟ ਲਿਆਂਦਾ ਇਧਰੋਂ ਹਨ ਹੁਣ ਅਸੀਂ ਬਾਕੀ ਵੀ ਅਸੀਂ ਲਿਖ ਕੇ ਦੇਣ ਲੱਗੇ ਆ ਜਿੰਨੇ ਵੀ ਕਬਜ਼ੇ ਆ ਅਸੀਂ ਉਹ ਕਿਸੇ ਦਾ ਨਾਂ ਨਹੀਂ ਅਸਲੀ ਪਰਸਨਲੀ ਲੈਂਦੇ ਪਰ ਜਿੰਨੇ ਕਬਜ਼ੇ ਉਹ ਹਟਾਏ ਜਾਣ ਸਾਡੀ ਇਹੀ ਮਾਨ ਸਰਕਾਰ ਅੱਗੇ ਬੇਨਤੀ ਆ ਕਿ ਸਾਡੇ ਛੱਪੜ ਦਾ ਕੰਮ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ ਤੇ ਸਾਨੂੰ ਗ੍ਰਾਂਟ ਦਿੱਤੀ ਜਾਵੇ ਵੀਸੀ ਆ ਛੱਪੜ ਦਾ ਵੀ ਤੇ ਇੱਧਰ ਨੇ ਛੱਪੜ ਦਾ ਵੀ ਕੰਮ ਐਨ ਸੋਹਣੀ ਤਰ੍ਹਾਂ ਕਰ ਸਕੀਏ ਕਿਉਂਕਿ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਸੜਕ ਸਾਡੇ ਪਿੰਡ ਦੀ ਬਣਨ ਲੱਗ ਪਈ ਐ ਉਹ ਵੀ ਉਹਨਾਂ ਦਾ ਬਹੁਤ ਥੈਂਕ ਯੂ ਅਸੀਂ ਕਰਦੇ ਆ ਹੁਣ ਸਾਡੀ ਮਾਨ ਸਰਕਾਰ ਅੱਗੇ ਬੇਨਤੀ ਆ ਵੀ ਬਹੁਤ ਸੋਹਣਾ ਕੰਮ ਕਰਾ ਰਹੇ ਆ ਤੇ ਜਦੋਂ ਅਸੀਂ ਵੀ ਫੇਰ ਵੀ ਮੰਨਾਂਗੇ ਜੇ ਸਾਡੇ ਪਿੰਡ ਦਾ ਵੀ ਵਧੀਆ ਹੋਊਗਾ ਕੰਮ ਕਰ ਬਾਕੀ ਆ ਸਾਰੇ ਸਾਡੇ ਨਾਲ ਆ ਦੇਖ ਲਓ ਤੁਸੀਂ ਕਿੰਨੇ ਕੁ ਪਰਿਵਾਰਾਂ ਨੇ ਗੱਲ ਜੇ ਕੀਤੀ ਹੋਏ ਹੁਣ ਤੁਸੀਂ ਦੇਖ ਲਓ ਕਿੰਨੇ ਘਰ ਆ ਹੋਣੇ ਆ 7-8 ਘਰ ਤਾਂ ਹੋਣੇ ਆ ਤਕਰੀਬਨ ਲੈਕਟੀ ਦੇ ਤਰ੍ਹਾਂ ਹਾਂਜੀ ਨਹੀਂ ਅਸੀਂ ਉਹਦਾ ਨਾਂ ਨਹੀਂ ਕਿਸੇ ਦਾ ਵੀ ਲਿਖਿਆ ਕਿਉਂਕਿ ਆਪਾਂ ਇਹ ਚੀਜ਼ ਚ ਨਹੀਂ ਪਹਿਣਾ ਹਾਂਜੀ ਹਾਂ ਅਸੀਂ ਆ ਪੇਪਰ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਲਿਖੇ ਹੋਏ ਆ ਅਸੀਂ ਦੇ ਦੇਣਾ ਸੋਮਵਾਰ ਨੂੰ ਲਿਖ ਕੇ ਦੇ ਦੇਣਾ ਆ ਤਾਂ ਇਹਦੀ ਮਿਹਨਤੀ ਵੀ ਹੋਊਗੀ ਤੇ ਅਸੀਂ ਕਿੰਨੇ ਵੀ ਵਧਿਆ ਹਾਂ ਮਿਹਨਤੀ ਪਤਾ ਲੱਗ ਜੂ ਜਿੰਨਾ ਜਿੰਨਾ ਰੋਕੇ ਹੋਗਾ ਆਪ ਹੀ ਅਗਲੇ ਪੇਜ ਚੜਾਉਣਗੇ ਠੀਕ ਹੈ ਕਿੰਨੇ ਦੀ ਇੱਕ ਗਰਾੜਾ ਜੀ ਹੋ ਰਿਹਾ ਇਹ ਕੰਮ ਸਾਰਾ ਇਹ ਤਾਂ ਹੁਣ ਜਿੱਦਾਂ ਹੁਣ ਇਹਨਾਂ ਦਾ ਹੁਣ ਬਣੂਗਾ ਹਿਸਾਬ ਕਿਤਾਬ ਦੇਖਾਂਗੇ ਤੇ ਬਾਕੀ ਇਹਦਾ ਜੇ ਮਤਲਬ ਜੇ ਤਾਂ ਪੈਸਾ ਐਨਆਰਆਈ ਨੂੰ ਵੀ ਅਸੀਂ ਕਹਿ ਰਹੇ ਆ ਤੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਆਂ ਐਨ ਆਰ ਆਈ ਵੀਰਾਂ ਅੱਗੇ ਵੀ ਜੇ ਤੁਸੀਂ ਚਾਹੁੰਦੇ ਆਂ ਪਿੰਡ ਦਾ ਵਿਕਾਸ ਹੋਵੇ ਵੱਧ ਦੋ ਵੱਧ ਸਾਡੀ ਹੈਲਪ ਕਰੋ ਤੇ ਫੇਰ ਇਹ ਪ੍ਰੋਜੈਕਟ ਬਣਨਾ 50-60 ਲੱਖ ਦਾ ਹੈਗਾ ਇਹ ਪ੍ਰੋਜੈਕਟ ਬਣਨ ਨੂੰ ਕਿੰਨੇ ਜਿਹੜਾ ਬਾਅਦ ਛੱਪੜ ਦੀ ਸਰਵਨਸਾ ਸਫਾਈ ਹੋਣ ਲੱਗੀ ਆ ਇਹ 40 ਸਾਲ 40 ਸਾਲ ਬਾਅਦ ਹੋਣ ਲੱਗੀ ਆ ਕਿਉਂਕਿ ਸਾਡੇ ਬਿਆਹ ਤੋਂ ਪਹਿਲਾਂ ਦੀ ਕਿਤੇ ਪਹਿਲਾਂ ਲੋੜ ਹੀ ਨਹੀਂ ਸੀ ਪੈਂਦੀ ਕਿਉਂਕਿ ਗੰਦਾ ਪਾਣੀ ਨਹੀਂ ਸੀ ਆਉਂਦਾ ਇਹਦੇ ਵਿੱਚ ਨਾ ਬੁੱਟੀ ਹੁੰਦੀ ਸੀ ਬਾਅਦ ਚ ਜਦ ਟੂਟੀਆਂ ਦਾ ਪਾਣੀ ਟੌਲਟਾਂ ਦਾ ਪਾਣੀ ਆਉਣ ਲੱਗ ਪਿਆ ਗੰਦ ਪੈਣ ਲੱਗ ਪਿਆ ਕੂੜਾ ਸੁੱਟਣ ਲੱਗ ਪਿਆ ਭਈ ਇਹ ਗੰਦਾ ਹੋ ਗਿਆ ਛੱਪੜ ਹੋਰ ਪਹਿਲਾਂ ਤਾਂ ਨਹੀਂ ਸੀ ਇਦਾਂ ਹੁਣ ਕੀ ਅਪੀਲ ਕੀ ਕਰਨਾ ਚਾਹੂਗੇ ਪਿੰਡ ਵਸਿਆਂ ਨੂੰ ਜਾਂ ਨਾਰਾਇਣ ਹਾਂ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਸਾਡਾ ਸਾਥ ਦੋ ਪੰਚਾਇਤ ਦਾ ਸਾਰੀ ਦਾ ਤੇ ਆਪਾਂ ਜਿੰਨੇ ਵੀ ਪਿੰਡ ਦੇ ਕੰਮ ਹੋਣ ਵਾਲੇ ਉਹ ਸਾਰੇ ਕਰਵਾਈਏ ਮੇਨ ਸਾਡੇ ਹੈਗਾ ਛਪੜਾਂ ਦਾ ਹਾਂ ਜਿੰਨੇ ਮਤਲਬ ਪਿੰਡ ਦੇ ਆਪਣੇਆ ਪੰਚਾਇਤੀ ਜਗਾ ਉਹ ਵੀ ਛੜਾਈਆਂ ਜਾਣ ਸਾਰੀਆਂ ਹੀ ਅਸੀਂ ਇੱਕ ਨਾ ਸੁਰਾ ਸਫਾਈ ਨਾਲ ਛੱਡ ਦੇਣ ਚੰਗੀ ਗੱਲ ਆ ਫੇ ਸਾਨੂੰ ਕਾਰਵਾਈ ਕਰਾਉਣੀ ਪਈ ਤੇ ਫੇਰ ਵੀ ਤਾਂ ਉਹਨਾਂ ਨੇ ਛੱਡਣੀ ਪੈਣੀ ਆ ਸਾਡੀ ਇਹੀ ਬੇਨਤੀ ਆ ਤੇਰੇ ਅੱਗੇ ਸਾਡੇ ਸਾਰੀ ਪੰਚਾਇਤ ਵੱਲੋਂ ਬੇਨਤੀ ਆ ਕਿ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ ਤੇ ਜਿੰਨੀ ਵੀ ਹੈਲਪ ਹੋ ਸਕਦੀ ਕਰਨ ਇਹ ਤਾਂ ਹੀ ਉਹਨਾਂ ਦੇ ਮਤਲਬ ਨਾਲ ਸਾਥ ਨਾਲ ਇਹ ਹੋਣਾ ਹੈ ਕੰਮ ਕੱਲਿਆਂ ਦਾ ਅਸੀਂ ਕੁਛ ਨਹੀਂ ਆ ਫੇਰ ਅਸੀਂ ਵਧੀਆ ਬਣਾਵਾਂਗੇ ਇਹ ਨਹੀਂ ਵੀ ਅਸੀਂ ਪੂਰਾ ਹਿਸਾਬ ਕਿਤਾਬ ਰੱਖਾਂਗੇ ਇਹ ਨਹੀਂ ਵੀ ਹਾਂ ਵੀ ਪੈਸਾ ਆ ਕੇ ਤਾਂ ਅਸੀਂ ਖਾਰੇ ਹੋਰ ਨਹੀਂ ਸਾਡੇ ਕੋਲ ਹੈਗਾ ਤੇ ਨਾ ਅਸੀਂ ਖਾਣਾ ਨਾ ਖਾਣ ਦੇਣਾ ਕਿਸੇ ਨੂੰ ਤਾਂ ਬਸ ਅਸੀਂ ਵਧੀਆ ਹੀ ਕਰਾਂਗੇ ਪੂਰੀ ਰਣ ਹਿਸਾਬ ਕਿਤਾਬ ਲਿਖਿਆ ਜਾਊਗਾ ਬਾਕੀ ਇਹ ਆ ਵੀ ਜਿਹੜੇ ਸ਼ਰਾਰਤੀ ਬੰਦੇ ਆ ਕੋਈ ਵੀ ਆ ਤੇ ਉਹਨੂੰ ਬਖਸ਼ਿਆ ਨਹੀਂ ਜਾਊਗਾ ਬਹੁਤੀ ਮਤਲਬ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰਨ ਤੇ ਆਰਾਮ ਨਾਲ ਕੰਮ ਕਰਨ ਦੇਣ ਸਾਨੂੰ ਅਸੀਂ ਵੀ ਸ਼ਾਂਤੀ ਨਾਲ ਕੰਮ ਕਰਨਾ ਚਾਹੁੰਦੇ ਹਾਂ